ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ BOL MITTI DEYA BAWEYA video ਬਾਰੇ। ਸੋ ਜਿਵੇਂ ਕਿ ਵੀਡੀਓ ਵਿੱਚ ਤੁਸੀਂ ਦੇਖਿਆ ਹੈ ਕਿ ਕਿਵੇਂ ਲੜ ਰਹੇ ਨੇ ਇੱਕ ਦੂਜੇ ਨਾਲ ਕਿ ਪੈਸੇ ਲਾਉਣ ਤੋਂ ਭੋਗ ਤੇ, ਜਿਵੇਂ ਕਿ ਉਹਨਾਂ ਦਾ ਬਾਪੂ ਦੀ ਡੈਥ ਹੋ ਚੁੱਕੀ ਆ। ਮਿੰਦੋ, ਕਿਰਨ ਤੇ ਦੀਪ, ਟੈਨਸ਼ਨ ਤਾਂ ਉਹਨਾਂ ਤਿੰਨਾਂ ਨੂੰ ਆ, ਪਰ ਉਹਨਾਂ ਦੇ ਪੁੱਤਾਂ ਨੂੰ ਕੋਈ ਵੀ ਟੈਨਸ਼ਨ ਨਹੀਂ ਹੈਗੀ, ਕਿਉਂਕਿ ਉਹ ਸੋਚਦੇ ਆ ਕਿ ਹੁਣ ਸਾਡੇ ਸਿਰ ਤੇ ਖਰਚਾ ਪੈ ਗਿਆ। ਉਹ ਇੱਕ ਫਾਰਮੈਲਿਟੀ ਹੀ ਕਰ ਰਹੇ ਆ ਕਿ ਛੇਤੀ ਭੋਗ ਪੈ ਜਾਵੇ ਤੇ ਸਾਡੇ ਘਰੋਂ ਸੋਗ ਨਿਕਲ ਜਾਵੇ। ਤੇ ਇਸੇ ਤਰੀਕੇ ਨਾਲ ਕਿਰਨ ਦਾ ਘਰ ਵਾਲਾ ਵੀ ਉਸਨੂੰ ਇਹ ਗੱਲਾਂ ਦੇ ਟੌਂਟ ਮਾਰਦਾ ਹੈ ਕਿ ਤੇਰੇ ਪੇਕਿਆਂ ਨੂੰ ਤਾਂ ਇੰਨੀ ਕੋਈ ਪਈ ਨਹੀਂ ਸੋਗ ਰੱਖਣ ਦੀ ਘਰ ਵਿੱਚ, ਤੇ ਤੂੰ ਘਰ ਵਿੱਚ ਸੋਗ ਪਾ ਕੇ ਰੱਖਿਆ ਹੋਇਆ ਏ, ਕਿਉਂਕਿ ਕਿਰਨ ਮਾਂ ਬਣਨ ਵਾਲੀ ਆ ਤੇ ਉਹਨਾਂ ਦੇ ਘਰ ਇੱਕ ਖੁਸ਼ਖਬਰੀ ਵੀ ਆਉਂਦੀ ਆ, ਜਿਸ ਕਰਕੇ ਉਹ ਕਹਿੰਦਾ ਏ ਕਿ ਹੁਣ ਤੂੰ ਆਪਣੇ ਪੇਕੇ ਭੋਗ ਤੇ ਨਹੀਂ ਜਾਵੇਂਗੀ, ਜਿਸ ਕਰਕੇ ਕਿਰਨ ਬਹੁਤ ਜ਼ਿਆਦਾ ਦੁਖੀ ਹੁੰਦੀ ਆ ਤੇ ਰੋਂਦੀ ਆ, ਕਿਉਂਕਿ ਉਸਦੇ ਪਿਓ ਦਾ ਭੋਗ ਤੇ ਆਪਣੇ ਪਿਓ ਦੇ ਭੋਗ ਤੇ ਵੀ ਨਹੀਂ ਜਾ ਸਕਦੀ। ਤੇ ਆਪਣੇ ਕੋਲੋਂ ਹੀ ਇਹ ਇੱਕ ਰੂਲ ਬਣਾ ਲੈਂਦੇ ਆ ਕਿ ਜਿਵੇਂ ਇਹ ਮਾਂ ਬਣਨ ਵਾਲੀ ਆ ਤੇ ਇਹ ਮਰਗ ਵਾਲੀ ਥਾਂ ਤੇ ਨਹੀਂ ਜਾ ਸਕਦੀ। ਸੋ ਇਹ ਕੁਛ ਵੀ ਨਹੀਂ ਹੈਗਾ, ਇੱਕ ਵਹਿਮ ਭਰਮ ਨੇ, ਕਿਉਂਕਿ ਜੰਮਣ ਤੇ ਮਰਨ ਦੋਵੇਂ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ ਨੇ। ਜੇ ਕੋਈ ਦੁਨੀਆ ਤੇ ਪੈਦਾ ਹੋਇਆ ਹੈ ਤੇ ਉਸਨੇ ਕਿਸੇ ਨਾ ਕਿਸੇ ਦਿਨ ਮਰਨਾ ਵੀ ਜ਼ਰੂਰ ਹੈ। ਪਰ ਮਰਨ ਨੂੰ ਇੰਨਾ ਵਹਿਮਾਂ ਭਰਮਾਂ ਵਿੱਚ ਕਿਉਂ ਲੈ ਲਿਆ ਜਾਂਦਾ ਹੈ ਕਿ ਜੇਕਰ ਕੋਈ ਔਰਤ ਮਾਂ ਬਣਨ ਵਾਲੀ ਤੇ ਉਹ ਸੋਗ ਵਾਲੇ ਥਾਂ ਤੇ ਨਹੀਂ ਜਾ ਸਕਦੀ। ਸੋ ਇਹਨਾਂ ਵੀਡੀਓ ਰਾਹੀਂ ਇਹ ਵੀ ਸਿੱਖਿਆ ਦਿੱਤੀ ਜਾਂਦੀ ਆ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਬਸ ਲੋਕਾਂ ਦੀ ਸੋਚ ਇੱਦਾਂ ਦੀ ਹੁੰਦੀ ਆ, ਜਿਵੇਂ ਕਿ ਕਿਰਨ ਦੇ ਘਰ ਵਾਲੇ ਦੀ ਸੋਚ ਆ, ਤੇ ਉਸਦੀ ਸੋਚ ਦਾ ਪਤਾ ਲੱਗਦਾ ਏ ਕਿ ਉਹ ਕਿੱਥੋਂ ਤੱਕ ਸੋਚਦਾ ਹੈ। ਉਹ ਕਿਰਨ ਤੇ ਵੈਸੇ ਵੀ ਬੜੀਆਂ ਪਾਬੰਦੀਆਂ ਲਾਉਂਦਾ ਏ, ਪਰ ਹੁਣ ਤਾਂ ਉਸਦੇ ਉੱਤੇ ਹੋਰ ਵੀ ਪਾਬੰਦੀਆਂ ਲਾ ਦਿੱਤੀਆਂ। ਕਿਰਨ ਨੂੰ ਖੁਸ਼ੀ ਦੇ ਨਾਲ ਨਾਲ ਦੁੱਖ ਵੀ ਆ, ਕਿਉਂਕਿ ਖੁਸ਼ੀ ਉਸਨੂੰ ਇਸ ਕਰਕੇ ਹੁੰਦੀ ਆ ਕਿ ਉਹ ਮਾਂ ਬਣਨ ਵਾਲੀ ਆ, ਪਰ ਖੁਸ਼ੀ ਉਸ ਟਾਈਮ ਆਈ ਜਦ ਉਸਦਾ ਪਿਓ ਦੁਨੀਆ ਤੋਂ ਗਿਆ, ਤੇ ਹੁਣ ਉਹ ਸਾਰਿਆਂ ਦੇ ਵਿੱਚ ਉਹ ਖੁਸ਼ੀ ਸਾਂਝੀ ਕਰ ਵੀ ਨਹੀਂ ਸਕਦੀ, ਤੇ ਇਸ ਕਰਕੇ ਉਸਨੂੰ ਦੁੱਖ ਹੁੰਦਾ ਏ ਕਿ ਮੈਂ ਕਿਹੜੇ ਤਰੀਕੇ ਨਾਲ ਸਾਰਿਆਂ ਨੂੰ ਦੱਸਾਂ ਇਹ ਆਪਣੀ ਖੁਸ਼ੀ। ਪਰ ਗਗਨ ਨੇ ਅੱਗੋਂ ਉਸਨੂੰ ਇਹ ਤਾਨੇ ਮਿਹਣੇ ਦਿੱਤੇ ਕਿ ਤੇਰੇ ਭਰਾ ਤਾਂ ਤਿੰਨਾਂ ਦਿਨਾਂ ਦੇ ਵਿੱਚ ਭੋਗ ਪਾ ਕੇ ਆਪਣੇ ਘਰੋਂ ਸੋਗ ਕੱਢ ਰਹੇ ਆ ਤੇ ਤੂੰ ਸੋਗ ਮਨਾ ਰਹੀ ਆ, ਇਸ ਕਰਕੇ ਭੋਗ ਤੋਂ ਬਾਅਦ ਮੈਂ ਤਾਂ ਢੋਲ ਵੀ ਵਜਾਵਾਂਗਾ, ਲੱਡੂ ਵੀ ਵੰਡਾਂਗਾ ਤੇ ਸਾਰੇ ਪਿੰਡ ਨੂੰ ਵੀ ਦੱਸਾਂਗਾ। ਸੋ ਇਹ ਗੱਲਾਂ ਸੁਣ ਕੇ ਕਿਰਨ ਹੋਰ ਰੋਣ ਲੱਗ ਜਾਂਦੀ ਆ ਤੇ ਕਾਫੀ ਦੁਖੀ ਹੁੰਦੀ ਆ। ਤੇ ਉਧਰ ਮਿੰਦੋ ਦੇ ਉੱਤੇ ਇਲਜ਼ਾਮ ਲੱਗ ਜਾਂਦਾ ਹੈ ਕਿ ਇਸਨੇ ਹੀ ਕੜਾ ਤੇ ਮੁੰਦਰੀ ਲਾਏ ਹੋਣਗੇ, ਇਹੀ ਘਰ ਵਿੱਚ ਪ੍ਰਧਾਨ ਬਣੀ ਫਿਰਦੀ ਆ ਤੇ ਇਸੇ ਕਰਕੇ ਇਹ ਵਿਆਹ ਨਹੀਂ ਕਰਾਉਂਦੀ। ਸੋ ਮਿੰਦੋ ਨੂੰ ਸਾਰੀ ਸਮਝ ਆ ਕਿ ਉਸਦੇ ਭਰਾ ਕਿੱਦਾਂ ਦੇ ਆ, ਪਰ ਫਿਰ ਵੀ ਉਹ ਆਪਣੇ ਭਰਾਵਾਂ ਦਾ ਬੁਰਾ ਨਹੀਂ ਸੋਚਦੀ ਤੇ ਨਾ ਹੀ ਉਸਦੀ ਮਾਂ। ਬੇਸ਼ੱਕ ਉਸਦੇ ਪੁੱਤ ਆਪਣੀ ਮਾਂ ਦਾ ਕੋਈ ਵੀ ਭਲਾ ਨਹੀਂ ਸੋਚ ਰਹੇ ਤੇ ਆਪਣੇ ਪਿਓ ਬਾਰੇ ਇਹ ਸੋਚਦੇ ਆ ਕਿ ਬਸ ਉਹ ਮਰ ਗਿਆ ਤੇ ਉਸਦਾ ਛੇਤੀ ਛੇਤੀ ਸਾਰਾ ਕੰਮ ਨਿਬੇੜ ਦਿੱਤਾ ਜਾਵੇ। ਸੋ ਦੇਖਦੇ ਆ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।